ਅਸੀਂ ਅੱਜ ਹੈਗੇ ਤੇ ਵਿਹਲੇ, ਐਤਵਾਰ ਐਤਵਾਰ। ਪਹਿਲਾਂ ਅਸੀਂ ਸੱਤ ਵਜੇ ਦੇ ਲੱਗੇ ਪਏ ਆ ਹਲਦੀ ਪੱਟਣ। ਉਹ ਦੇਖੋ, ਉਹ ਉਧਰ ਉਹ ਡਰਾਈਵਰ ਬੰਦਾ ਫਿਰਦਾ, ਉਹ ਡਰਾਈਵਰ ਆ ਬਿੱਟੂ ਦਗਾਲ, ਆਪਦੀ ਮੋਟਰ ਤੇ ਗੇੜਾ ਕੱਢ ਕੇ ਆਇਆ। ਅਸੀਂ ਇੱਥੇ ਪਹਿਲਾਂ ਤਾਂ ਅਸੀਂ ਇੱਥੋਂ ਪੱਟੀ ਆ ਹਲਦੀ ਦੀ ਖਾਸੀ ਥੈਲਾ, ਉਹ ਦੇਖੋ ਥੈਲਾ ਭਰ ਗਿਆ ਹਲਦੀ। ਤੇ ਆਹ ਮੋਹਣਾ ਮਿਰਚਾਂ ਵਿੱਚ ਕੱਖ ਪੱਟਦਾ ਫਿਰਦਾ, ਤੇ ਆਹ ਵਰਿੰਦਰ ਮਿਰਚਾਂ ਨੂੰ ਲਾ ਰਿਹਾ, ਕੀ ਆਪਣੇ ਮਿੱਟੀ ਲਾ ਰਿਹਾ। ਇਹ ਆਪਾਂ ਬੰਦੇ ਅੱਜ ਰੱਖੇ ਹੋਏ ਨੇ ਕੰਮ ਤੇ।
ਆਹ ਬੰਦਾ ਸਰਪੰਚਾਂ ਦੀ ਟਰਾਲੀ ਆ।
ਆ ਆ ਆ ਬੰਦਾ ਮੇਰਾ ਸਾਲਾ ਨਾਗ, ਇਹ ਸਰਪੰਚਾਂ ਦੀ ਟਰਾਲੀ ਵਾਂਗੂ ਇਹਨੂੰ ਜੰਡਣਾ ਪੈ ਜਾਂਦਾ, ਜਿੱਧਰ ਮਰਜ਼ੀ ਵਗ ਜੇ ਇਹ, ਇਹਨੂੰ ਕੋਈ ਚੱਕਰ ਨਹੀਂ, ਕਿਹੜਾ ਮਰਜ਼ੀ ਲਿਆ ਸਕਦਾ। ਮੋਹਣੇ ਮੋਹਣਾ ਵੀ ਇਹਨੂੰ ਲਿਆ ਸਕਦਾ।
ਬੇਬੇ ਹਲਦੀ ਦੀ ਇਹ
ਇਹ ਜਦੀ ਮੈਂ ਹਲਦੀ ਦੇਖ, ਹਲਦੀ ਆਪਾਂ ਪੱਟ ਲਈ।
ਹਲਦੀ ਦੀ ਇਹ।
ਤੇ ਆਹ ਦੇਖੋ, ਅਸੀਂ ਇੱਥੋਂ ਸਾਰੀ ਇਹ ਹਲਦੀ ਪੱਟੀ ਹੈ ਤੇ ਹਲਦੀ ਦਾ ਦੇਖੋ ਥੈਲਾ, ਇਹ ਹਲਦੀ ਦੇਖੋ, ਪਿਓਰ ਹਲਦੀ, ਕੋਈ ਵੀ ਐ ਨਹੀਂ। ਇਹ ਨਾਗ ਲੈ ਸਕਦਾ ਇਹਨੂੰ ਹਲਦੀ ਨੂੰ ਜੇ ਲੈਣੀ ਆ। ਦੇਖੋ ਨਾਗ ਦੇ ਮੂੰਹ ਤੋਂ ਵੀ ਪੀਲੀ ਪਈ ਆ, ਇਹ ਮੇਰਾ ਸਾਲਾ ਕਾਲਾ ਪਿਆ, ਕਾਲਾ ਨਾਗ, ਕਾਲਾ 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 ਹੋਈ ਪਈ ਆ ਕਹਿੰਦੇ ਮੇਰੇ ਵੀਰੋ। ਤੇ ਇੱਥੋਂ ਅਸੀਂ ਪੱਟਤੀ ਤੇ ਕਹੀ ਦਾ ਬਾਹਾਂ ਵੀ ਟੁੱਟੇ ਗਿਆ ਇੱਕ ਹਿਸਾਬ ਦਾ, ਉਹ ਨਾਗ ਲੈ ਲੂਗਾ।
ਨਾਗ ਤੈਨੂੰ ਦਿਖਾਇਆ ਸੀ।
ਤੇ ਆਹ ਆਪਣੇ ਬਸ ਕੀ ਆ ਲਸਣ ਲੂਸਣ ਲੱਗੀ ਹੋਈ ਆ, ਆਹ ਸੌਂਫ ਲਾਈ ਤੀ ਅਸੀਂ ਇੱਥੇ, ਤੇ ਆਹ ਇੱਧਰ ਲਸਣ ਲੱਗੀ ਪਈ ਆ, ਸਰੋਂ ਵੱਢ ਕੇ। ਉਹ ਦੇਖ, ਉਹ ਡਰਾਈਵਰ ਆ, ਉਹਦਾ ਨਾਂ ਹੈਗਾ ਬਿੱਟੂ, ਵੈਸੇ ਇਹਨੂੰ ਬਿੱਟੂ ਦਗਾਲ ਕਹਿੰਦੇ ਨੇ, ਗੁੱਟ ਦਾ ਮੰਨਿਆ ਪਰਮੰਨਿਆ ਜਾਫੀ ਆ ਇਹ। ਕਿਸੇ ਟਾਈਮ ਕਬੱਡੀ ਖੇਡਦਾ ਸੀ, ਪਰ ਹੁਣ ਤਿਆਗ ਚੁੱਕਿਆ ਇਹ ਖੇਡ। ਇਹ ਕਿਸੇ ਟਾਈਮ ਦੁਬਈ ਖੇਡਣ ਗਿਆ ਸੀ, ਦੁਬਈ ਬਹਿ ਬਹਿ ਕਰਾਈ ਤੀ ਇਹਨੇ ਹਾਸਨਪੁਰ ਪਿੰਡ ਦੀ। ਤੇ ਆਹ ਮੋਟਰ ਚੱਲ ਰਹੀ ਆ, ਤੇ ਆਹ ਅਸੀਂ ਫਿਰ ਝੰਡਾ ਵੀ ਲਾ ਰੱਖਿਆ ਕਿਸਾਨ ਏਕਤਾ ਜਿੰਦਾਬਾਦ ਵਾਲਾ। ਮਿੱਟੀ ਲਾ ਰਹੇ ਨੇ ਇੱਧਰ ਮਿਰਚਾਂ ਨੂੰ। ਆਹ ਅਸੀਂ ਇੱਥੋਂ ਮੈਥੋਂ ਹਲਦੀ ਪੱਟੀ ਤੇ ਹੁਣ ਬਰੀਕ ਕਰ ਕਰਕੇ ਮਿਰਚਾਂ ਨੂੰ ਮਿੱਟੀ ਲਾ ਰਹੇ ਆ। ਤੇ ਆਹ ਕਿਸਾਨ ਆ, ਛੋਟੇ ਜਿਹੇ ਕਿੱਲੇ ਦਾ ਕਿਸਾਨ, ਇੰਨਾ ਕੁ ਉਹ ਆ ਸਾਡਾ ਇਹ।
ਇੰਨੇ ਜੀ
ਆ ਆਹ ਟਮਾਟਰ ਆ, ਆਹ ਲਾਲ ਟਮਾਟਰ ਲੱਗੇ ਹੋਏ ਨੇ,
ਕੱਦੂ, ਉਹ ਬੇਰੀ ਆ, ਸੁੱਖਾ ਆ,
ਕੱਦੂ। ਮਾਮਾ ਕਹਿੰਦਾ ਇਹੋ ਜਿਹੇ ਕਿਸਾਨ ਘਰ ਘਰ ਹੋਣ, ਜਿਹੜੇ ਆਪਦੀ ਸਬਜ਼ੀ ਨੂੰ ਆਪ ਹੀ ਡੀਟੀ ਮਾਰ ਪਾ ਕੇ ਮਾਰ ਦਿੰਦੇ ਨੇ, ਤੇ ਬਾਅਦ ਚੋਂ ਫਿਰ ਘਰ ਦੇ ਪਛਤਾਉਂਦੇ ਨੇ ਵੀ ਇਹ ਕਿਸਾਨ ਕਿਉਂ ਰੱਖਿਆ ਸੀ। ਤੇ ਆਹ ਗੰਢੇ ਲੱਗੇ ਹੋਏ ਨੇ ਪਰਲੇ ਪਾਸੇ। ਇੰਨੀ ਕੁ ਹੋਮਮੇਡ ਸਬਜ਼ੀਆਂ ਨੇ ਸਾਡੀਆਂ। ਤੇ ਆਹ ਧਨੀਆ, ਇਹ ਨਵੀਂ ਹੁਣ ਗਰਮੀ ਵਾਲਾ ਧਨੀਆ ਲਾਤਾ ਇਹ ਅਸੀਂ। ਤੇ ਬਾਕੀ ਤੁਹਾਨੂੰ ਮਿਲਾਂਗੇ ਨਵੀਂ ਵੀਡੀਓ ਦੇ ਵਿੱਚ। ਇੰਨਾ ਕੁ ਸਾਡਾ ਇਹ ਤਜਰਬਾ।